ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ। ਐਸੇ ਦੇ ਮੱਦੇਨਜ਼ਰ ਅੱਜ Abohar ਦੇ ਵਿੱਚ ਐਸਪੀਡੀ ਤਰੁਣ ਰਤਨ ਦੀ ਅਗਵਾਈ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸੈਂਸਿਟਿਵ ਬੂਥਾਂ ਦੇ ਉੱਪਰ ਜਾ ਕੇ ਖਾਸ ਤੌਰ ਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ ਤੇ ਪੀਸਫੁਲੀ ਇਲੈਕਸ਼ਨ ਜਿਹੜਾ ਹੈ ਪੁਲਿਸ ਵੱਲੋਂ ਕਰਵਾਇਆ ਜਾਏਗਾ। ਐਸਪੀਡੀ ਤਰੁਣ ਰਤਨ ਨੇ ਲੋਕਾਂ ਤੋਂ ਵੀ ਸਹਿਯੋਗ ਦੀ ਅਪੀਲ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਫਲੈਗ ਮਾਰਚ ਕਿੱਥੋਂ ਕਿੱਥੇ ਤੱਕ ਕੱਢਿਆ ਜਾਏਗਾ ਤੇ ਇਸ ਫਲੈਗ ਮਾਰਚ ਦੇ ਦੌਰਾਨ ਕਿੰਨੇ ਪੁਲਿਸ ਮੁਲਾਜ਼ਮ ਮੌਜੂਦ ਰਹਿਣਗੇ ਤੇ ਕਿੰਨੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਜਿਹੜੀ ਹੈ ਚੋਣਾਂ ਦੇ ਵਿੱਚ ਲੱਗੀ ਹੈ।
ਇਹ ਇਲੈਕਸ਼ਨ ਦੇ ਰਿਲੇਟਡ ਜਿਹੜਾ ਹੈ ਫਲੈਗ ਮਾਰਚ ਕੱਢ ਰਹੇ ਹਾਂ ਜੀ ਅਸੀਂ। ਸਾਡੇ ਇੱਥੇ ਦੋ ਬਲਾਕ ਹੈ, Abohar ਤੇ ਬੱਲੂਆਣਾ, ਤੇ ਪੋਲਿੰਗ ਸਟੇਸ਼ਨ ਜਿਹੜੇ ਹੈ 111, ਪੋਲਿੰਗ ਬੂਥ 203 ਤੇ 8 ਅਸੀਂ ਪੈਟਰੋਲਿੰਗ ਪਾਰਟੀਆਂ ਲਾ ਰਹੇ ਹਾਂ। ਸਾਡੇ 5 ਐਸਐਚਓ ਡਿਪਲੋਏ ਹੋਣਗੇ ਇੱਥੇ ਤੇ 3 ਡੀਐਸਪੀ ਡਿਪਲੋਏ ਹੋਣਗੇ। ਓਵਰਆਲ ਸੁਪਰਵਿਜ਼ਨ ਮੈਂ ਕਰ ਰਿਹਾ। ਤਕਰੀਬਨ 500 ਤੋਂ 550 ਦੇ ਵਿੱਚ ਜਿਹੜੀ ਹੈ ਫੋਰਸ ਡਿਪਲੋਏ ਹੋਵੇਗੀ।
ਹਾਂ ਸਰ, ਕੁਝ ਸੈਂਸਿਟਿਵ ਬੂਥ ਵਗੈਰਾ ਵੀ ਹੈਗੇ ਜੀ?
ਹਾਂ, ਸੈਂਸਿਟਿਵ ਬੂਥ ਹੈਗੇ, ਉਹ ਉੱਥੇ ਸਾਰੇ ਸੈਂਸਿਟਿਵ ਬੂਥਾਂ ਦੇ ਵਿੱਚ ਹੀ ਅਸੀਂ ਹੁਣ ਜਿਹੜਾ ਅੱਜ ਫਲੈਗ ਮਾਰਚ ਕਰਾਂਗੇ ਤੇ ਪੀਸਫੁਲੀ ਐਂਡ ਫੇਅਰ ਇਲੈਕਸ਼ਨ ਕਰਵਾਇਆ ਜਾਵੇਗਾ।
ਕੋਈ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਇਲੈਕਸ਼ਨ।
ਜੇ ਕੋਈ ਇਹੋ ਜਿਹੀ ਸ਼ਰਾਰਤ ਕਰੂਗਾ, ਉਹਦੇ ਖਿਲਾਫ ਅਕੋਰਡਿੰਗ ਟੂ ਲਾਅ ਐਕਸ਼ਨ ਲਿੱਤਾ ਜਾਊਗਾ।
ਅੱਜ ਜੋ ਸਰ ਫਲੈਗ ਮਾਰਚ ਕੱਢਿਆ ਜਾ ਰਿਹਾ, ਉਹ ਕਿਹੜੇ ਕਿਹੜੇ ਪਿੰਡਾਂ 'ਚ ਕੱਢਿਆ ਜਾ ਰਿਹਾ?
ਆਲਮੋਸਟ ਜਿਹੜੇ ਸੈਂਸਿਟਿਵ ਪਿੰਡ ਆ, ਸਾਰਿਆਂ ਦੇ ਵਿੱਚ ਹੀ ਕੱਢਾਂਗੇ ਅਸੀਂ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ
ਇਹੀ ਕਿ ਪੀਸਫੁਲੀ ਆਪਣਾ ਵੋਟ ਪਾਉਣ, ਪੀਸਫੁਲੀ ਇਲੈਕਸ਼ਨ ਕਰਵਾਉਣ ਦੇ ਵਿੱਚ ਸਾਡਾ ਵੀ ਸਹਿਯੋਗ ਦੇਣ।
ਠੀਕ ਹੈ ਸਰ, thank you.
ਠੀਕ ਹੈ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ। ਐਸੇ ਦੇ ਮੱਦੇਨਜ਼ਰ ਅੱਜ Abohar ਦੇ ਵਿੱਚ ਐਸਪੀਡੀ ਤਰੁਣ ਰਤਨ ਦੀ ਅਗਵਾਈ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸੈਂਸਿਟਿਵ ਬੂਥਾਂ ਦੇ ਉੱਪਰ ਜਾ ਕੇ ਖਾਸ ਤੌਰ ਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ ਤੇ ਪੀਸਫੁਲੀ ਇਲੈਕਸ਼ਨ ਜਿਹੜਾ ਹੈ ਪੁਲਿਸ ਵੱਲੋਂ ਕਰਵਾਇਆ ਜਾਏਗਾ। ਐਸਪੀਡੀ ਤਰੁਣ ਰਤਨ ਨੇ ਲੋਕਾਂ ਤੋਂ ਵੀ ਸਹਿਯੋਗ ਦੀ ਅਪੀਲ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਫਲੈਗ ਮਾਰਚ ਕਿੱਥੋਂ ਕਿੱਥੇ ਤੱਕ ਕੱਢਿਆ ਜਾਏਗਾ ਤੇ ਇਸ ਫਲੈਗ ਮਾਰਚ ਦੇ ਦੌਰਾਨ ਕਿੰਨੇ ਪੁਲਿਸ ਮੁਲਾਜ਼ਮ ਮੌਜੂਦ ਰਹਿਣਗੇ ਤੇ ਕਿੰਨੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਜਿਹੜੀ ਹੈ ਚੋਣਾਂ ਦੇ ਵਿੱਚ ਲੱਗੀ ਹੈ।
ਇਹ ਇਲੈਕਸ਼ਨ ਦੇ ਰਿਲੇਟਡ ਜਿਹੜਾ ਹੈ ਫਲੈਗ ਮਾਰਚ ਕੱਢ ਰਹੇ ਹਾਂ ਜੀ ਅਸੀਂ। ਸਾਡੇ ਇੱਥੇ ਦੋ ਬਲਾਕ ਹੈ, Abohar ਤੇ ਬੱਲੂਆਣਾ, ਤੇ ਪੋਲਿੰਗ ਸਟੇਸ਼ਨ ਜਿਹੜੇ ਹੈ 111, ਪੋਲਿੰਗ ਬੂਥ 203 ਤੇ 8 ਅਸੀਂ ਪੈਟਰੋਲਿੰਗ ਪਾਰਟੀਆਂ ਲਾ ਰਹੇ ਹਾਂ। ਸਾਡੇ 5 ਐਸਐਚਓ ਡਿਪਲੋਏ ਹੋਣਗੇ ਇੱਥੇ ਤੇ 3 ਡੀਐਸਪੀ ਡਿਪਲੋਏ ਹੋਣਗੇ। ਓਵਰਆਲ ਸੁਪਰਵਿਜ਼ਨ ਮੈਂ ਕਰ ਰਿਹਾ। ਤਕਰੀਬਨ 500 ਤੋਂ 550 ਦੇ ਵਿੱਚ ਜਿਹੜੀ ਹੈ ਫੋਰਸ ਡਿਪਲੋਏ ਹੋਵੇਗੀ।
ਹਾਂ ਸਰ, ਕੁਝ ਸੈਂਸਿਟਿਵ ਬੂਥ ਵਗੈਰਾ ਵੀ ਹੈਗੇ ਜੀ?
ਹਾਂ, ਸੈਂਸਿਟਿਵ ਬੂਥ ਹੈਗੇ, ਉਹ ਉੱਥੇ ਸਾਰੇ ਸੈਂਸਿਟਿਵ ਬੂਥਾਂ ਦੇ ਵਿੱਚ ਹੀ ਅਸੀਂ ਹੁਣ ਜਿਹੜਾ ਅੱਜ ਫਲੈਗ ਮਾਰਚ ਕਰਾਂਗੇ ਤੇ ਪੀਸਫੁਲੀ ਐਂਡ ਫੇਅਰ ਇਲੈਕਸ਼ਨ ਕਰਵਾਇਆ ਜਾਵੇਗਾ।
ਕੋਈ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਇਲੈਕਸ਼ਨ।
ਜੇ ਕੋਈ ਇਹੋ ਜਿਹੀ ਸ਼ਰਾਰਤ ਕਰੂਗਾ, ਉਹਦੇ ਖਿਲਾਫ ਅਕੋਰਡਿੰਗ ਟੂ ਲਾਅ ਐਕਸ਼ਨ ਲਿੱਤਾ ਜਾਊਗਾ।
ਅੱਜ ਜੋ ਸਰ ਫਲੈਗ ਮਾਰਚ ਕੱਢਿਆ ਜਾ ਰਿਹਾ, ਉਹ ਕਿਹੜੇ ਕਿਹੜੇ ਪਿੰਡਾਂ 'ਚ ਕੱਢਿਆ ਜਾ ਰਿਹਾ?
ਆਲਮੋਸਟ ਜਿਹੜੇ ਸੈਂਸਿਟਿਵ ਪਿੰਡ ਆ, ਸਾਰਿਆਂ ਦੇ ਵਿੱਚ ਹੀ ਕੱਢਾਂਗੇ ਅਸੀਂ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਇਹੀ ਕਿ ਪੀਸਫੁਲੀ ਆਪਣਾ ਵੋਟ ਪਾਉਣ, ਪੀਸਫੁਲੀ ਇਲੈਕਸ਼ਨ ਕਰਵਾਉਣ ਦੇ ਵਿੱਚ ਸਾਡਾ ਵੀ ਸਹਿਯੋਗ ਦੇਣ।
ਠੀਕ ਹੈ ਸਰ, thank you.
ਠੀਕ ਹੈ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ। ਐਸੇ ਦੇ ਮੱਦੇਨਜ਼ਰ ਅੱਜ Abohar ਦੇ ਵਿੱਚ ਐਸਪੀਡੀ ਤਰੁਣ ਰਤਨ ਦੀ ਅਗਵਾਈ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸੈਂਸਿਟਿਵ ਬੂਥਾਂ ਦੇ ਉੱਪਰ ਜਾ ਕੇ ਖਾਸ ਤੌਰ ਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ ਤੇ ਪੀਸਫੁਲੀ ਇਲੈਕਸ਼ਨ ਜਿਹੜਾ ਹੈ ਪੁਲਿਸ ਵੱਲੋਂ ਕਰਵਾਇਆ ਜਾਏਗਾ। ਐਸਪੀਡੀ ਤਰੁਣ ਰਤਨ ਨੇ ਲੋਕਾਂ ਤੋਂ ਵੀ ਸਹਿਯੋਗ ਦੀ ਅਪੀਲ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਫਲੈਗ ਮਾਰਚ ਕਿੱਥੋਂ ਕਿੱਥੇ ਤੱਕ ਕੱਢਿਆ ਜਾਏਗਾ ਤੇ ਇਸ ਫਲੈਗ ਮਾਰਚ ਦੇ ਦੌਰਾਨ ਕਿੰਨੇ ਪੁਲਿਸ ਮੁਲਾਜ਼ਮ ਮੌਜੂਦ ਰਹਿਣਗੇ ਤੇ ਕਿੰਨੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਜਿਹੜੀ ਹੈ ਚੋਣਾਂ ਦੇ ਵਿੱਚ ਲੱਗੀ ਹੈ।
ਇਹ ਇਲੈਕਸ਼ਨ ਦੇ ਰਿਲੇਟਡ ਜਿਹੜਾ ਹੈ ਫਲੈਗ ਮਾਰਚ ਕੱਢ ਰਹੇ ਹਾਂ ਜੀ ਅਸੀਂ। ਸਾਡੇ ਇੱਥੇ ਦੋ ਬਲਾਕ ਹੈ, Abohar ਤੇ ਬੱਲੂਆਣਾ, ਤੇ ਪੋਲਿੰਗ ਸਟੇਸ਼ਨ ਜਿਹੜੇ ਹੈ 111, ਪੋਲਿੰਗ ਬੂਥ 203 ਤੇ 8 ਅਸੀਂ ਪੈਟਰੋਲਿੰਗ ਪਾਰਟੀਆਂ ਲਾ ਰਹੇ ਹਾਂ। ਸਾਡੇ 5 ਐਸਐਚਓ ਡਿਪਲੋਏ ਹੋਣਗੇ ਇੱਥੇ ਤੇ 3 ਡੀਐਸਪੀ ਡਿਪਲੋਏ ਹੋਣਗੇ। ਓਵਰਆਲ ਸੁਪਰਵਿਜ਼ਨ ਮੈਂ ਕਰ ਰਿਹਾ। ਤਕਰੀਬਨ 500 ਤੋਂ 550 ਦੇ ਵਿੱਚ ਜਿਹੜੀ ਹੈ ਫੋਰਸ ਡਿਪਲੋਏ ਹੋਊਗੀ।
ਸਰ, ਕੁਝ ਸੈਂਸਿਟਿਵ ਬੂਥ ਵਗੈਰਾ ਵੀ ਹੈਗੇ?
ਹਾਂ, ਸੈਂਸਿਟਿਵ ਬੂਥ ਹੈਗੇ, ਉਹ ਉੱਥੇ ਸਾਰੇ ਸੈਂਸਿਟਿਵ ਬੂਥਾਂ ਦੇ ਵਿੱਚ ਹੀ ਅਸੀਂ ਹੁਣ ਜਿਹੜਾ ਅੱਜ ਫਲੈਗ ਮਾਰਚ ਕਰਾਂਗੇ ਤੇ ਪੀਸਫੁਲੀ ਐਂਡ ਫੇਅਰ ਇਲੈਕਸ਼ਨ ਕਰਵਾਇਆ ਜਾਵੇਗਾ।
ਕੋਈ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ
ਜੇ ਕੋਈ ਇਹੋ ਜਿਹੀ ਸ਼ਰਾਰਤ ਕਰੂਗਾ, ਉਹਦੇ ਖਿਲਾਫ ਅਕੋਰਡਿੰਗ ਟੂ ਲਾਅ ਐਕਸ਼ਨ ਲਿੱਤਾ ਜਾਊਗਾ।
ਅੱਜ ਜੋ ਸਰ ਫਲੈਗ ਮਾਰਚ ਕੱਢੇ ਜਾ ਰਹੇ, ਉਹ ਕਿਹੜੇ ਕਿਹੜੇ ਪਿੰਡਾਂ 'ਚ ਕੱਢੇ ਜਾ ਰਹੇ?
ਆਲਮੋਸਟ ਜਿਹੜੇ ਸੈਂਸਿਟਿਵ ਪਿੰਡ ਆ, ਸਾਰਿਆਂ ਦੇ ਵਿੱਚ ਹੀ ਕੱਢਾਂਗੇ ਅਸੀਂ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਇਹੀ ਕਿ ਪੀਸਫੁਲੀ ਆਪਣਾ ਵੋਟ ਪਾਉਣ, ਪੀਸਫੁਲੀ ਇਲੈਕਸ਼ਨ ਕਰਵਾਉਣ ਦੇ ਵਿੱਚ ਸਾਡਾ ਵੀ ਸਹਿਯੋਗ ਦੇਣ।
ਠੀਕ ਹੈ ਸਰ, thank you.
ਠੀਕ ਹੈ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ। ਐਸੇ ਦੇ ਮੱਦੇਨਜ਼ਰ ਅੱਜ Abohar ਦੇ ਵਿੱਚ ਐਸਪੀਡੀ ਤਰੁਣ ਰਤਨ ਦੀ ਅਗਵਾਈ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸੈਂਸਿਟਿਵ ਬੂਥਾਂ ਦੇ ਉੱਪਰ ਜਾ ਕੇ ਖਾਸ ਤੌਰ ਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ ਤੇ ਪੀਸਫੁਲੀ ਇਲੈਕਸ਼ਨ ਜਿਹੜਾ ਹੈ ਪੁਲਿਸ ਵੱਲੋਂ ਕਰਵਾਇਆ ਜਾਏਗਾ। ਐਸਪੀਡੀ ਤਰੁਣ ਰਤਨ ਨੇ ਲੋਕਾਂ ਤੋਂ ਵੀ ਸਹਿਯੋਗ ਦੀ ਅਪੀਲ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਫਲੈਗ ਮਾਰਚ ਕਿੱਥੋਂ ਕਿੱਥੇ ਤੱਕ ਕੱਢਿਆ ਜਾਏਗਾ ਤੇ ਇਸ ਫਲੈਗ ਮਾਰਚ ਦੇ ਦੌਰਾਨ ਕਿੰਨੇ ਪੁਲਿਸ ਮੁਲਾਜ਼ਮ ਮੌਜੂਦ ਰਹਿਣਗੇ ਤੇ ਕਿੰਨੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਜਿਹੜੀ ਹੈ ਚੋਣਾਂ ਦੇ ਵਿੱਚ ਲੱਗੀ ਹੈ।
ਇਹ ਇਲੈਕਸ਼ਨ ਦੇ ਰਿਲੇਟਡ ਜਿਹੜਾ ਹੈ ਫਲੈਗ ਮਾਰਚ ਕੱਢ ਰਹੇ ਹਾਂ ਜੀ ਅਸੀਂ। ਸਾਡੇ ਇੱਥੇ ਦੋ ਬਲਾਕ ਹੈ, Abohar ਤੇ ਬੱਲੂਆਣਾ, ਤੇ ਪੋਲਿੰਗ ਸਟੇਸ਼ਨ ਜਿਹੜੇ ਹੈ 111, ਪੋਲਿੰਗ ਬੂਥ 203 ਤੇ 8 ਅਸੀਂ ਪੈਟਰੋਲਿੰਗ ਪਾਰਟੀਆਂ ਲਾ ਰਹੇ ਹਾਂ। ਸਾਡੇ 5 ਐਸਐਚਓ ਡਿਪਲੋਏ ਹੋਣਗੇ ਇੱਥੇ ਤੇ 3 ਡੀਐਸਪੀ ਡਿਪਲੋਏ ਹੋਣਗੇ। ਓਵਰਆਲ ਸੁਪਰਵਿਜ਼ਨ ਮੈਂ ਕਰ ਰਿਹਾ। ਤਕਰੀਬਨ 500 ਤੋਂ 550 ਦੇ ਵਿੱਚ ਜਿਹੜੀ ਹੈ ਫੋਰਸ ਡਿਪਲੋਏ ਹੋਊਗੀ।
ਸਰ, ਕੁਝ ਸੈਂਸਿਟਿਵ ਬੂਥ ਵਗੈਰਾ ਵੀ ਹੈਗੇ?
ਹਾਂ, ਸੈਂਸਿਟਿਵ ਬੂਥ ਹੈਗੇ, ਉਹ ਉੱਥੇ ਸਾਰੇ ਸੈਂਸਿਟਿਵ ਬੂਥਾਂ ਦੇ ਵਿੱਚ ਹੀ ਅਸੀਂ ਹੁਣ ਜਿਹੜਾ ਅੱਜ ਫਲੈਗ ਮਾਰਚ ਕਰਾਂਗੇ ਤੇ ਪੀਸਫੁਲੀ ਐਂਡ ਫੇਅਰ ਇਲੈਕਸ਼ਨ ਕਰਵਾਇਆ ਜਾਵੇਗਾ।
ਕੋਈ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ
ਜੇ ਕੋਈ ਇਹੋ ਜਿਹੀ ਸ਼ਰਾਰਤ ਕਰੂਗਾ, ਉਹਦੇ ਖਿਲਾਫ ਅਕੋਰਡਿੰਗ ਟੂ ਲਾਅ ਐਕਸ਼ਨ ਲਿੱਤਾ ਜਾਊਗਾ।
ਅੱਜ ਜੋ ਸਰ ਫਲੈਗ ਮਾਰਚ ਕੱਢੇ ਜਾ ਰਹੇ, ਉਹ ਕਿਹੜੇ ਕਿਹੜੇ ਪਿੰਡਾਂ 'ਚ ਕੱਢੇ ਜਾ ਰਹੇ?
ਆਲਮੋਸਟ ਜਿਹੜੇ ਸੈਂਸਿਟਿਵ ਪਿੰਡ ਆ, ਸਾਰਿਆਂ ਦੇ ਵਿੱਚ ਹੀ ਕੱਢਾਂਗੇ ਅਸੀਂ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਇਹੀ ਕਿ ਪੀਸਫੁਲੀ ਆਪਣਾ ਵੋਟ ਪਾਉਣ, ਪੀਸਫੁਲੀ ਇਲੈਕਸ਼ਨ ਕਰਵਾਉਣ ਦੇ ਵਿੱਚ ਸਾਡਾ ਵੀ ਸਹਿਯੋਗ ਦੇਣ।
ਠੀਕ ਹੈ ਸਰ, thank you.
ਠੀਕ ਹੈ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ। ਐਸੇ ਦੇ ਮੱਦੇਨਜ਼ਰ ਅੱਜ Abohar ਦੇ ਵਿੱਚ ਐਸਪੀਡੀ ਤਰੁਣ ਰਤਨ ਦੀ ਅਗਵਾਈ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸੈਂਸਿਟਿਵ ਬੂਥਾਂ ਦੇ ਉੱਪਰ ਜਾ ਕੇ ਖਾਸ ਤੌਰ ਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ ਤੇ ਪੀਸਫੁਲੀ ਇਲੈਕਸ਼ਨ ਜਿਹੜਾ ਹੈ ਪੁਲਿਸ ਵੱਲੋਂ ਕਰਵਾਇਆ ਜਾਏਗਾ। ਐਸਪੀਡੀ ਤਰੁਣ ਰਤਨ ਨੇ ਲੋਕਾਂ ਤੋਂ ਵੀ ਸਹਿਯੋਗ ਦੀ ਅਪੀਲ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਫਲੈਗ ਮਾਰਚ ਕਿੱਥੋਂ ਕਿੱਥੇ ਤੱਕ ਕੱਢਿਆ ਜਾਏਗਾ ਤੇ ਇਸ ਫਲੈਗ ਮਾਰਚ ਦੇ ਦੌਰਾਨ ਕਿੰਨੇ ਪੁਲਿਸ ਮੁਲਾਜ਼ਮ ਮੌਜੂਦ ਰਹਿਣਗੇ ਤੇ ਕਿੰਨੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਜਿਹੜੀ ਹੈ ਚੋਣਾਂ ਦੇ ਵਿੱਚ ਲੱਗੀ ਹੈ।
ਇਹ ਇਲੈਕਸ਼ਨ ਦੇ ਰਿਲੇਟਡ ਜਿਹੜਾ ਹੈ ਫਲੈਗ ਮਾਰਚ ਕੱਢ ਰਹੇ ਹਾਂ ਜੀ ਅਸੀਂ। ਸਾਡੇ ਇੱਥੇ ਦੋ ਬਲਾਕ ਹੈ, Abohar ਤੇ ਬੱਲੂਆਣਾ, ਤੇ ਪੋਲਿੰਗ ਸਟੇਸ਼ਨ ਜਿਹੜੇ ਹੈ 111, ਪੋਲਿੰਗ ਬੂਥ 203 ਤੇ 8 ਅਸੀਂ ਪੈਟਰੋਲਿੰਗ ਪਾਰਟੀਆਂ ਲਾ ਰਹੇ ਹਾਂ। ਸਾਡੇ 5 ਐਸਐਚਓ ਡਿਪਲੋਏ ਹੋਣਗੇ ਇੱਥੇ ਤੇ 3 ਡੀਐਸਪੀ ਡਿਪਲੋਏ ਹੋਣਗੇ। ਓਵਰਆਲ ਸੁਪਰਵਿਜ਼ਨ ਮੈਂ ਕਰ ਰਿਹਾ। ਤਕਰੀਬਨ 500 ਤੋਂ 550 ਦੇ ਵਿੱਚ ਜਿਹੜੀ ਹੈ ਫੋਰਸ ਡਿਪਲੋਏ ਹੋਊਗੀ।
ਹਾਂ ਸਰ, ਕੁਝ ਸੈਂਸਿਟਿਵ ਬੂਥ ਵਗੈਰਾ ਵੀ ਹੈਗੇ?
ਹਾਂ, ਸੈਂਸਿਟਿਵ ਬੂਥ ਹੈਗੇ, ਉਹ ਉੱਥੇ ਸਾਰੇ ਸੈਂਸਿਟਿਵ ਬੂਥਾਂ ਦੇ ਵਿੱਚ ਹੀ ਅਸੀਂ ਹੁਣ ਜਿਹੜਾ ਅੱਜ ਫਲੈਗ ਮਾਰਚ ਕਰਾਂਗੇ ਤੇ ਪੀਸਫੁਲੀ ਐਂਡ ਫੇਅਰ ਇਲੈਕਸ਼ਨ ਕਰਵਾਇਆ ਜਾਏਗਾ।
ਕੋਈ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ
ਜੇ ਕੋਈ ਇਹੋ ਜਿਹੀ ਸ਼ਰਾਰਤ ਕਰੂਗਾ, ਉਹਦੇ ਖਿਲਾਫ ਅਕੋਰਡਿੰਗ ਟੂ ਲਾਅ ਐਕਸ਼ਨ ਲਿੱਤਾ ਜਾਊਗਾ।
ਅੱਜ ਜੋ ਸਰ ਫਲੈਗ ਮਾਰਚ ਕੱਢਿਆ ਜਾ ਰਿਹਾ, ਉਹ ਕਿਹੜੇ ਕਿਹੜੇ ਪਿੰਡਾਂ 'ਚ ਕੱਢਿਆ ਜਾ ਰਿਹਾ?
ਆਲਮੋਸਟ ਜਿਹੜੇ ਸੈਂਸਿਟਿਵ ਪਿੰਡ ਆ, ਸਾਰਿਆਂ ਦੇ ਵਿੱਚ ਹੀ ਕੱਢਾਂਗੇ ਅਸੀਂ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਇਹੀ ਕਿ ਪੀਸਫੁਲੀ ਆਪਣਾ ਵੋਟ ਪਾਉਣ, ਪੀਸਫੁਲੀ ਇਲੈਕਸ਼ਨ ਕਰਵਾਉਣ ਦੇ ਵਿੱਚ ਸਾਡਾ ਵੀ ਸਹਿਯੋਗ ਦੇਣ।
ਠੀਕ ਹੈ ਸਰ, thank you.
ਠੀਕ ਹੈ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ। ਐਸੇ ਦੇ ਮੱਦੇਨਜ਼ਰ ਅੱਜ Abohar ਦੇ ਵਿੱਚ ਐਸਪੀਡੀ ਤਰੁਣ ਰਤਨ ਦੀ ਅਗਵਾਈ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਸੈਂਸਿਟਿਵ ਬੂਥਾਂ ਦੇ ਉੱਪਰ ਜਾ ਕੇ ਖਾਸ ਤੌਰ ਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ ਤੇ ਪੀਸਫੁਲੀ ਇਲੈਕਸ਼ਨ ਜਿਹੜਾ ਹੈ ਪੁਲਿਸ ਵੱਲੋਂ ਕਰਵਾਇਆ ਜਾਏਗਾ। ਐਸਪੀਡੀ ਤਰੁਣ ਰਤਨ ਨੇ ਲੋਕਾਂ ਤੋਂ ਵੀ ਸਹਿਯੋਗ ਦੀ ਅਪੀਲ ਕੀਤੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਫਲੈਗ ਮਾਰਚ ਕਿੱਥੋਂ ਕਿੱਥੇ ਤੱਕ ਕੱਢਿਆ ਜਾਏਗਾ ਤੇ ਇਸ ਫਲੈਗ ਮਾਰਚ ਦੇ ਦੌਰਾਨ ਕਿੰਨੇ ਪੁਲਿਸ ਮੁਲਾਜ਼ਮ ਮੌਜੂਦ ਰਹਿਣਗੇ ਤੇ ਕਿੰਨੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਜਿਹੜੀ ਹੈ ਚੋਣਾਂ ਦੇ ਵਿੱਚ ਲੱਗੀ ਹੈ।
ਇਹ ਇਲੈਕਸ਼ਨ ਦੇ ਰਿਲੇਟਡ ਜਿਹੜਾ ਹੈ ਫਲੈਗ ਮਾਰਚ ਕੱਢ ਰਹੇ ਹਾਂ ਜੀ ਅਸੀਂ। ਸਾਡੇ ਇੱਥੇ ਦੋ ਬਲਾਕ ਹੈ, Abohar ਤੇ ਬੱਲੂਆਣਾ, ਤੇ ਪੋਲਿੰਗ ਸਟੇਸ਼ਨ ਜਿਹੜੇ ਹੈ 111, ਪੋਲਿੰਗ ਬੂਥ 203 ਤੇ 8 ਅਸੀਂ ਪੈਟਰੋਲਿੰਗ ਪਾਰਟੀਆਂ ਲਾ ਰਹੇ ਹਾਂ। ਸਾਡੇ 5 ਐਸਐਚਓ ਡਿਪਲੋਏ ਹੋਣਗੇ ਇੱਥੇ ਤੇ 3 ਡੀਐਸਪੀ ਡਿਪਲੋਏ ਹੋਣਗੇ। ਓਵਰਆਲ ਸੁਪਰਵਿਜ਼ਨ ਮੈਂ ਕਰ ਰਿਹਾ। ਤਕਰੀਬਨ 500 ਤੋਂ 550 ਦੇ ਵਿੱਚ ਜਿਹੜੀ ਹੈ ਫੋਰਸ ਡਿਪਲੋਏ ਹੋਊਗੀ।
ਹਾਂ ਸਰ, ਕੁਝ ਸੈਂਸਿਟਿਵ ਬੂਥ ਵਗੈਰਾ ਵੀ ਹੈਗੇ?
ਹਾਂ, ਸੈਂਸਿਟਿਵ ਬੂਥ ਹੈਗੇ, ਉਹ ਉੱਥੇ ਸਾਰੇ ਸੈਂਸਿਟਿਵ ਬੂਥਾਂ ਦੇ ਵਿੱਚ ਹੀ ਅਸੀਂ ਹੁਣ ਜਿਹੜਾ ਅੱਜ ਫਲੈਗ ਮਾਰਚ ਕਰਾਂਗੇ ਤੇ ਪੀਸਫੁਲੀ ਐਂਡ ਫੇਅਰ ਇਲੈਕਸ਼ਨ ਕਰਵਾਇਆ ਜਾਏਗਾ।
ਕੋਈ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤਾਂ ਕੀਤੀਆਂ ਜਾ ਰਹੀਆਂ
ਜੇ ਕੋਈ ਇਹੋ ਜਿਹੀ ਸ਼ਰਾਰਤ ਕਰੂਗਾ, ਉਹਦੇ ਖਿਲਾਫ ਅਕੋਰਡਿੰਗ ਟੂ ਲਾਅ ਐਕਸ਼ਨ ਲਿੱਤਾ ਜਾਊਗਾ।
ਅੱਜ ਜੋ ਸਰ ਫਲੈਗ ਮਾਰਚ ਕੱਢਿਆ ਜਾ ਰਿਹਾ, ਉਹ ਕਿਹੜੇ ਕਿਹੜੇ ਪਿੰਡਾਂ 'ਚ ਕੱਢਿਆ ਜਾ ਰਿਹਾ?
ਆਲਮੋਸਟ ਜਿਹੜੇ ਸੈਂਸਿਟਿਵ ਪਿੰਡ ਆ, ਸਾਰਿਆਂ ਦੇ ਵਿੱਚ ਹੀ ਕੱਢਾਂਗੇ ਅਸੀਂ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਇਹੀ ਕਿ ਪੀਸਫੁਲੀ ਆਪਣਾ ਵੋਟ ਪਾਉਣ, ਪੀਸਫੁਲੀ ਇਲੈਕਸ਼ਨ ਕਰਵਾਉਣ ਦੇ ਵਿੱਚ ਸਾਡਾ ਵੀ ਸਹਿਯੋਗ ਦੇਣ।
ਠੀਕ ਹੈ ਸਰ, thank you.
ਠੀਕ ਹੈ।
ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।